ਫਤਿਹ ਪ੍ਰਵਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਖਬਰ ਸਾਂਝੀ ਕਰਨੀ ਸੀਗੀ ਜੀ, ਜਿਹੜੇ ਵੀਰ ਯੂਰਪ ਚ ਆ ਜਾਂ ਹੋਰ ਦੇਸ਼ਾਂ 'ਚ ਵੀ ਨੇ, ਵੀ ਕੰਮ ਚੱਲਣ ਲੱਗ ਪਿਆ ਕੱਲ੍ਹ ਤੋਂ, ਸ਼ਾਇਦ ਪਰਸੋਂ ਤੋਂ ਦਿੱਲੀ ਏਅਰਪੋਰਟ ਤੇ। ਤੇ ਪੰਦਰਾਂ ਚੌਦਾਂ ਪੰਦਰਾਂ ਸਤੰਬਰ ਤੱਕ ਰਹਿਣਾ ਇਹ ਤਿੰਨ ਕੁ ਮਹੀਨੇ। ਤੇ ਜਿਹੜੇ ਵੀਰ ਯੂਰਪ ਤੋਂ ਜਾਂ ਕਿਸੇ ਹੋਰ ਦੇਸ਼ ਤੋਂ ਜਾਂ ਗਲਫ ਤੋਂ ਦਿੱਲੀ ਦੀ ਟਿਕਟ ਕਰਾਉਂਦੇ ਆ, ਤਾਂ ਉਹ ਦੇਖ ਕੇ ਕਰਾਇਓ, ਕਿਉਂਕਿ ਡੇਲੀ ਦੀਆਂ ਦੋ ਸੌ ਫਲਾਈਟਾਂ ਜਿਹੜੀਆਂ ਜਾਂ ਤਾਂ ਉਹ ਬੰਦ ਹੋਣਗੀਆਂ ਉੱਡਣੀਆਂ ਜਾਂ ਉੱਥੇ ਉਤਰਨੀਆਂ, ਜਾਂ ਕਿਤੇ ਵੀ ਮਾੜੀ ਮੋਟੀ ਕੋਈ ਖਰਾਬੀ ਆ ਸਕਦੀ ਆ ਵੀ ਤੁਹਾਡੀਆਂ ਟਿਕਟਾਂ ਕੈਂਸਲ ਹੋ ਸਕਦੀਆਂ, ਜਾਂ ਉਹ ਕਹਿ ਸਕਦੇ ਆ ਅੱਗੇ ਲੈ ਲਓ ਜਾਂ ਪਿੱਛੇ, ਜਿਵੇਂ ਵੀ ਉਹ ਐਡਜਸਟਮੈਂਟ ਕਰ ਸਕਦੇ ਆ, ਹਨਾ। ਤੇ ਬਾਕੀ ਮੈਂ ਸਕਰੀਨਸ਼ਾਟ ਨਿਊਜ਼ ਦਾ ਲਾ ਦੂੰਗਾ ਨਾਲ, ਤੁਸੀਂ ਦੇਖ ਲਿਓ। ਤੇ ਜਿਹੜੇ ਵੀਰ ਇੰਡੀਆ ਦੀ ਫਲਾਈਟ ਲੈ ਰਹੇ ਆ ਕਿਸੇ ਵੀ ਦੇਸ਼ ਤੋਂ ਆਹ ਤਿੰਨ ਮਹੀਨਿਆਂ 'ਚ, ਤਾਂ ਆਪਦਾ ਪੂਰੀ ਤਰ੍ਹਾਂ ਜਾਂਚ ਪੜਤਾਲ ਕਰ ਲਿਓ, ਕਿਉਂਕਿ ਕੱਲ੍ਹ ਕਈ ਬੰਦਿਆਂ ਦੀਆਂ ਫਲਾਈਟਾਂ ਲਈਆਂ ਹੋਈਆਂ ਸੀ ਪਰ ਦੱਸਿਆ ਨਹੀਂ, ਉੱਥੇ ਜਾ ਕੇ ਕਹਿੰਦੇ ਫਲਾਈਟਾਂ ਤੁਹਾਡੀਆਂ ਕੈਂਸਲ ਹੋ ਗਈਆਂ, ਤੇ ਫਿਰ ਬੰਦੇ ਦਾ ਮੌਕੇ ਤੇ ਕੀਤਾ ਪਲਾਨ ਸਾਰਾ ਫੇਲ ਹੋ ਜਾਂਦਾ, ਹਨਾ। ਤੇ ਮੈਂ ਸਕਰੀਨਸ਼ਾਟ ਲਾ ਦੂੰਗਾ। ਸਤੰਬਰ ਦੇ ਮਿਡ ਤੱਕ ਜਾਣਾ ਇਹ ਕੰਮ, ਆਪਦਾ ਦੇਖ ਕੇ ਟਿਕਟ ਕਰਾਇਓ ਤੇ ਤਾਂ ਕਿ ਬਾਅਦ ਚੋਂ ਫਿਰ ਉਹੀ ਖੱਜਲ ਖਰਾਬ ਨਾ ਹੋਇਓ, ਜਾਂ ਹੋਰ ਕਿਸੇ ਏਅਰਪੋਰਟ ਦੀ ਟਿਕਟ ਕਰਾ ਲਿਓ ਵੀ ਜਿਹੜਾ ਤੁਹਾਨੂੰ ਲੱਗਦਾ ਵੀ ਵਾਇਆ ਉੱਧਰ ਜਾ ਸਕਦੇ ਆ। ਤੇ ਇਹ ਸੀਗੀ ਖਬਰ ਜੀ, ਤੇ ਅਖਬਾਰਾਂ 'ਚ ਆਈ ਆ ਪਰ ਹਜੇ ਏਅਰਪੋਰਟ ਨੇ ਆਪਦੇ ਉੱਥੇ ਦੱਸੀ ਨਹੀਂ ਗੀ। ਕੱਲ੍ਹ ਬੜੇ ਬੰਦਿਆਂ ਨਾਲ ਇੱਦਾਂ ਹੋਇਆ ਵੀ ਫਲਾਈਟਾਂ ਉਤਰੀਆਂ ਨਹੀਂ ਤਕਰੀਬਨ, ਫਿਰ ਉਹ ਵਿਚਾਰੇ ਵਾਪਸ ਮੁੜੇ, ਕੁਛ ਕਿੱਧਰ ਹੋਏ, ਖੱਜਲ ਖਵਾਰ ਹੋਏ। ਦੋ ਸੌ ਫਲਾਈਟਾਂ ਦੇ ਕਰੀਬ ਕੱਲ੍ਹ ਉਡਾਣਾਂ ਬੰਦ ਹੋਈਆਂ, ਚੜ੍ਹਨੀਆਂ ਤੇ ਉਤਰਨੀਆਂ। ਤੇ ਇਸ ਲਈ ਰਨਵੇ ਵਗੈਰਾ ਬਣਾ ਰਹੇ ਆ ਉੱਥੇ, ਸ਼ਾਇਦ ਰਿਪੇਅਰ ਚੱਲ ਰਹੀ ਆ ਜਾਂ ਬਣਾ ਰਹੇ ਆ, ਤੇ ਉਹ ਹੁਣ ਵਿੱਚੋਂ ਕੀ ਆ ਕੀ ਪਤਾ। ਪਰ ਫਿਰ ਵੀ ਜਿਹੜਾ ਵੀਰ ਇਹ ਤਿੰਨ ਮਹੀਨੇ 'ਚ ਟਿਕਟ ਕਰਾਈ ਆ ਜਾਂ ਕਰਾਉਣੀ ਆ, ਆਪਦਾ ਚੈੱਕ ਕਰ ਲਿਓ ਤਾਂ ਕਿ ਖੱਜਲ ਖੁਆਰ ਨਾ ਹੋਵੋ। ਕਿਵੇਂ ਲੱਗੀ ਜਾਣਕਾਰੀ ਜ਼ਰੂਰ ਦੱਸਿਓ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।